ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਰਾਮੋਵਾਲਾ ਕਲਾਂ ਦੀ ਸੰਗਤ ਬਾਊਪੁਰ ਆਈ ਆ ਬੰਨ੍ਹ ਬੰਨ੍ਹਣ ਵਾਸਤੇ, ਤੇ ਇੱਥੇ ਬੱਚਿਆਂ ਦਾ ਸਕੂਲ ਵੀ ਹਜੇ ਗੇਟ ਬੰਦ ਪਿਆ ਸੀਗਾ, ਉਹਦੇ ਵਿੱਚ ਵੀ ਟਰੈਕਟਰ ਲਾਏ ਆ। ਇਧਰਲੇ ਪਾਸੇ ਸਕੂਲ ਦੇ ਨਾਲ ਜਿਹੜੇ ਟਰੈਕਟਰ ਚੱਲਦੇ ਆ ਜ਼ਮੀਨਾਂ ਪੱਧਰ ਕਰਨ ਵਾਸਤੇ ਚੱਲੀ ਜਾਂਦੇ ਆ, ਜਿਵੇਂ ਭਾਈ ਬੀਤਾ ਤੇ ਤੋਤੀ, ਪੱਪੂ। ਤੇ ਇਧਰਲੇ ਪਾਸੇ ਸਕੂਲ ਦੇ ਵਿੱਚ ਵੀ ਇਹ ਟਰੈਕਟਰ ਜਿਹੜੇ ਬਾਬਾ ਮੋਹਨ ਸਿੰਘ ਰਾਮੋਵਾਲਾ ਇਹ ਸਕੂਲ ਦੇ ਬੱਚਿਆਂ ਦੀ ਸੇਵਾ ਕਰ ਰਿਹਾ। ਇਹਦਾ ਕਰਨ ਬੁੱਟਰ ਵਾਲਾ ਇਹ ਵੀ ਸਕੂਲ ਦੀ ਅੰਦਰ ਜਿਹੜੇ ਕਰ ਰਹੇ ਆ। ਦੋ ਟਰੈਕਟਰ ਇਹਨਾਂ ਮਾਸਟਰਾਂ ਦੀ ਸਹਿਮਤੀ ਦੇ ਨਾਲ ਵਿੱਚ ਲਾਏ ਅੰਦਰ, ਕਿਉਂਕਿ ਕਾਫੀ ਇੱਧਰ ਸਕੂਲ ਦੀ ਬਿਲਡਿੰਗ ਦਾ ਵੀ ਅੰਦਰ ਤੱਕ ਰੇਤਾ ਚੜ੍ਹਿਆ ਸੀਗਾ। ਜਦੋਂ ਬੰਨ੍ਹ ਟੁੱਟਿਆ ਸਾਰਾ ਸਕੂਲ ਦੇ ਵਿੱਚ ਹੀ ਰੇਤਾ ਵੜਿਆ। ਰੇਤਾ ਇੱਕ ਸਾਈਡ ਕਰਕੇ ਤੇ ਇੱਧਰੋਂ ਆਹ ਜਿਹੜਾ ਅਜੇ ਉਸ ਤਰ੍ਹਾਂ ਦਾ ਪਿਆ। ਕਾਫੀ ਮਿਹਨਤ ਕਰਨ ਵਾਲੀ ਸੀਗੀ ਸਕੂਲ ਦੇ ਵਿੱਚ ਵੀ। ਇਹ ਸਕੂਲ ਦੇ ਅੰਦਰ ਦੀਆਂ ਕਰਨ ਬੁੱਟਰ ਸਰਦਾਰ ਰਣਜੀਤ ਸਿੰਘ ਦਾ ਬੇਟਾ ਹੈ। ਜਿਹੜਾ ਸਕੂਲ ਦਾ ਗਰਾਊਂਡ ਹੈ ਇਹ। ਆ ਵੀ ਕਰ ਦਿਆ। ਮੋਹਣੀ ਸਾਡਾ ਵੀਰ।
ਬਹੁਤ ਬਹੁਤ ਧੰਨਵਾਦ ਜਿਹੜੇ ਸੇਵਾਦਾਰਾਂ ਨੇ ਇਹਦੇ ਵਿੱਚ ਹਿੱਸਾ ਪਾਇਆ। ਉਹਦੀਆਂ ਭੰਡਾਰੀ ਜਾ ਇਹਨਾਂ ਇਹਨਾਂ ਟਰੈਕਟਰਾਂ ਦੀ, ਇੱਧਰ ਲੈਣ ਵਾਲੇ ਟਰੈਕਟਰਾਂ ਦੀ ਭੰਡਾਰੀ ਚਾਬੀ ਸਾਰਿਆਂ ਦੀ। ਮੰਤਰੀ ਸਰਦਾਰ ਮਹਿੰਦਰ ਸਿੰਘ ਦੇ ਪੋਤੇ ਉਹ ਵੀ ਪਹੁੰਚੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨੌਜਵਾਨ ਸੇਵਾਦਾਰ ਰਾਮੋਵਾਲਾ ਕਲਾਂ ਤੇ ਬੁੱਟਰ, ਜਿਹੜੇ ਬੰਨ੍ਹ ਦੇ ਸੇਵਾ ਔਰ ਜ਼ਮੀਨਾਂ ਪੱਧਰ ਕਰਨ ਦੀ ਸੇਵਾ ਲਈ ਬਾਊਪੁਰ ਜ਼ਿਲ੍ਹੇ ਦੇ ਵਿੱਚ ਆਏ ਆ, ਬਾ ਕਪੂਰਥਲਾ ਜ਼ਿਲ੍ਹੇ ਵਿੱਚ ਆਇਆ ਬਾਊਪੁਰ ਪਿੰਡ। ਇਧਰ ਸਾਰੇ ਜਿਹੜੇ ਸਾਧਨ ਹੈ, ਟਰੈਕਟਰ ਜਿੰਨੇ ਵੀ ਹੈ ਔਰ ਡੀਜ਼ਲ ਟੈਂਕ, ਇਧਰ ਨੂੰ ਟਰੈਕਟਰ ਸਾਰੇ ਸਾਧਨ ਦਾਲ ਦਾਲੇ। ਚੱਲ ਵੀ ਚੱਲ ਜਵਾਨੋ, ਕਰਾਂ ਹੋ ਜਾਓ ਤਾਲੇ ਕਰਾਂ, ਕਰੋ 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 ਕਰਾਂ, ਮਾਰੋ ਕਰਾਂ, ਕਰ ਦੋ ਚੈੱਕ ਸਾਰੇ ਸਾਰੇ ਟਰੈਕਟਰ ਸਟਾਰਟ ਕਰ ਦੋ ਕਰਾਂ। ਆਹ ਟਰੈਕਟਰ ਦਾ ਥੋੜਾ ਜਿਹਾ ਨੁਕਸਾਨ ਹੋ ਗਿਆ, ਲੈਪਟਾਪ ਪਟਿਆ ਗਿਆ ਇਹਦਾ ਕੱਲ। ਟਾਟਾ ਹਰਦੀਪ ਸਿੰਘ ਦਾ ਤਰਵੰਜਾ ਦਸ ਜੌਂਡੀਅਰ। ਆਹ ਏਰੀਆ ਕਾਫੀ ਪੱਧਰ ਹੋ ਗਿਆ।
ਉਹ ਰਾਮੂ ਵਾਲੇ ਵਾਲੇ ਨਿਕਲਿਓ ਘਰਾਂ ਚੋਂ, ਸ਼ਰਮ ਖਾ ਲੋ ਕਿ ਨਿਕਲਿਓ ਘਰਾਂ ਚੋਂ।
ਓਏ ਸਤਨਾਮ। ਕਿਰਪਾ ਫਤਿਹ ਦੀ। ਇਹ ਨੌਜਵਾਨ ਸੇਵਾਦਾਰਾਂ ਨੂੰ ਇਹ ਸੇਵਾ ਕਰਨ ਦਾ ਬਲ ਉਦਮ ਬਖਸ਼ਿਆ। ਆ ਟੈਂਕ ਭਾਈ ਛਿੰਦਾ ਸਿੰਘ, ਸਾਧੂ ਸਿੰਘ ਮਾਸਟਰਾਂ ਦੇ ਉਹਨਾਂ ਵੱਲੋਂ ਸੇਵਾ ਚ ਆਇਆ। ਇਧਰ ਸਤਨਾਮ ਸਿੰਘ, ਜਿਨ੍ਹਾਂ ਨੇ ਆਪਣਾ ਵੀ ਕਾਰੋਬਾਰ ਛੱਡ ਕੇ ਧਰਤੀ ਧੱਕ ਨੂੰ ਇੱਥੇ ਭੇਜਿਆ। ਭਾਈ ਜਗਰੂਪ ਸਿੰਘ ਹੋਣੀ, ਪੱਪੂ। ਇੱਧਰ ਸਾਡਾ ਨਹਾਉਣ ਦਾ। ਇਹ ਬਜ਼ੁਰਗਾਂ ਦੀ ਜ਼ਮੀਨਾਂ ਇਹਨਾਂ ਦੀਆਂ। ਹਾਂ ਬਾਬਾ, ਕਿਵੇਂ ਹੋ ਜਾਂਦੀਆਂ ਪੱਧਰ?
ਮੈਂ ਨਾ ਬਾਬਾ ਜੀ, ਤੁਸੀਂ ਤੇ ਕੋਲਾਂ ਸਵਾਰਤੀਆਂ ਕਿ।
ਠੀਕ ਹੈ ਜੀ, ਓਕੇ, ਠੀਕ ਹੈ। ਇੱਧਰ ਪਾਣੀ ਗਰਮ ਕਰਨ ਵਾਸਤੇ ਸਿਸਟਮ।
ਵਾਹ ਮਹਾਰਾਜ।